ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਪਿੰਡ ਲਹਿਰਾ ਮੁਹੱਬਤ, ਜ਼ਿਲ੍ਹਾ ਬਠਿੰਡਾ। ਆਪਣੇ ਭਰਾ ਦੇ ਘਰੇ ਖੜੇ ਆ ਬਾਈ ਦੇਵੀ ਵਪਾਰੀ ਦੇ। ਪੁਰਾਣਾ ਕੰਮ ਆ ਬਾਈ ਦਾ, ਕੋਈ ਅੱਜ ਕੱਲ੍ਹ ਦਾ ਨਹੀਂ, ਸਤਾਈ ਅਠਾਈ ਸਾਲਾਂ ਤੋਂ ਲੈ ਕੇ ਇੱਕ ਨੰਬਰ ਵਧੀਆ ਕੰਮ ਆ। ਜਿੱਦਾਂ ਦਾ ਵੀ ਕਰਨ ਲੱਗਿਆ ਭਰਾ, ਕੋਈ ਲਾਂਭੇ ਵਾਲੀ ਗੱਲ ਨਹੀਂ ਆਈ ਅਜੇ ਤੱਕ। ਤੇ ਬਹੁਤ ਟੌਪ ਦੇ ਨਗੀਨੇ ਦੋ ਦਿਖਾਉਣੇ ਆ ਬਾਈ ਜੀ ਤੁਹਾਨੂੰ, ਇੱਕ ਮੂਰਤਾਂ ਵਰਗੀਆਂ ਝੋਟੀਆਂ ਤੇ ਦੋਨੇ ਪਹਿਲੇ ਸੂਏ ਸੂਣ ਵਾਲੀਆਂ, ਬਹੁਤ ਵਧੀਆ। ਤੋਰ ਦੇ ਬਾਈ, ਕਿਹੜੀ ਤੋਰੇਗਾ ਬਾਈ? ਬਹੁਤ ਚੰਗੀਆਂ ਪਿੱਠ ਪੁੜੇ ਦੀਆਂ, ਬਾਡੀ ਵੇਟ ਦੀਆਂ ਚੰਗੀਆਂ ਝੋਟੀਆਂ ਬਾਈ ਜੀ, ਥਣ ਲੇਵੇ ਦੀਆਂ ਬਹੁਤ ਵਧੀਆ, ਬਹੁਤ ਸੋਹਣੇ ਸਰੀਰਾਂ ਦੀਆਂ ਝੋਟੀਆਂ, ਕੱਦ ਕੁੱਦ ਦੀਆਂ ਵੀ ਬਹੁਤ ਵਧੀਆ। ਮੋੜ ਲਿਆ ਬਾਈ। ਬਾਕੀ ਜਾਣਕਾਰੀ ਸਾਰੀ ਤਸੱਲੀ ਤੁਸੀਂ ਆਪਣੀ ਆ ਕੇ ਕਰ ਸਕਦੇ ਹੋ ਜਾਂ ਫੋਨ ਤੇ ਲੈ ਸਕਦੇ ਹੋ ਬਾਈ ਤੋਂ। ਆਰਡਰ ਆ ਜਿਹੜੇ ਤਿਆਰ ਕਰਦੀਆਂ ਆਉਂਦੀਆਂ, ਬਹੁਤ ਵਧੀਆ। ਹਾਂਜੀ ਬਾਈ ਜੀ, ਦੇ ਵੀ ਕੀ ਹਾਲ ਆ ਬਾਈ?
ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਹਾਂਜੀ, ਸਤਿ ਸ੍ਰੀ ਅਕਾਲ। ਨੇ ਦੋਨੇ ਆਪਣੀਆਂ ਪਹਿਲੇ ਸੂਏ ਸੂਣ ਵਾਲੀਆਂ ਹੈ?
ਹਾਂ, ਪਹਿਲੇ ਹੈ ਜੀ, ਦੋ ਦੋ ਦੰਦ ਨੇ ਦੋਨੇ।
ਅੱਛਾ,
ਇਹ ਵੀ ਦੋ ਦੰਦ ਆ, ਉਹ ਵੀ ਦੋ ਦੰਦ ਆ।
ਤੇ ਕੀ ਰੇਟ ਕਰਤਾ ਇਹਦਾ ਫਿਰ, ਜਿਹੜੇ ਆਪਾਂ ਤੋਰ ਕੇ ਦਿਖਾਈ ਆ?
ਇੱਕ ਪੰਤਾਲੀ ਬਾਈ।
ਸਹੀ ਸਹੀ।
ਹਾਂ, ਇੱਕ ਪੰਤਾਲੀ, ਬਾਕੀ ਕਰ ਦਿਆਂਗੇ ਮਾਣ ਤਾਣ, ਕੋਈ ਗੱਲ ਨਹੀਂ।
ਅੱਛਾ, ਤੇ ਨੰਬਰ ਬੋਲੋ ਇੱਕ ਵਾਰੀ ਫਿਰ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਅੱਜ ਦੂਜੀ ਨੂੰ ਵੀ ਦੁਬਾਰੇ ਫਿਰ। ਬਹੁਤ ਵਧੀਆ ਕੁੰਡੇ ਸਿੰਗਾਂ ਵਾਲੀਆਂ, ਰਿੰਗ ਸਿੰਗ ਆ ਬਾਈ ਜੀ। ਬਾਕੀ ਸਰੀਰ ਵੀ ਦੱਸਦੇ ਆ। ਬਹੁਤ ਚੰਗੀਆਂ ਝੋਟੀਆਂ, ਬਹੁਤ ਵਧੀਆ ਆਰਡਰ ਬਣਾਉਂਦੀਆਂ ਹੁੰਦੀਆਂ। ਕਿੰਨੇ ਕੁ ਦਿਨ ਲੈ ਜਾਣਗੀਆਂ?
ਪੰਜ ਪੰਜ ਦਾ ਰਹਿੰਦੇ ਬਾਈ ਜੀ।
ਬਸ ਪੰਜ ਸੱਤ ਦਿਨਾਂ ਦੀਆਂ ਕੱਚੀਆਂ ਬਾਈ ਜੀ, ਲਾਉਂਦੀਆਂ ਆਉਂਦੀਆਂ ਤੇ ਬਹੁਤ ਵਧੀਆ। ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਵੀ ਇੱਕ ਪੰਤਾਲੀ ਹੈ ਬਾਈ।
ਇੱਕ ਪੰਤਾਲੀ ਰੇਟ ਆ ਹੈ।
ਹਾਂ,
ਤਸੱਲੀ ਕਰਕੇ ਦਿਖਾ ਦਿਓ ਬਾਈ ਜੀ, ਜਮਾ ਟੌਪ ਦੇ ਨਗੀਨੇ ਕਹਿ ਸਕਦੇ ਆ, ਜਮਾ ਪੂਰੇ ਕੁੰਡੇ ਰਿੰਗ ਸਿੰਗ ਆ, ਬਹੁਤ ਸੋਹਣੀਆਂ ਝੋਟੀਆਂ।
ਬਹੁਤ ਵੱਡੇ ਅਡਰ ਤਿਆਰ ਕਰਨੇ ਇਹਨਾਂ ਨੇ, ਜਿਹੜੇ ਹਿਸਾਬ ਨਾਲ ਕੱਦ ਕੁੱਦ ਆ ਝੋਟੀਆਂ ਦੇ। ਬਸ ਅੱਛਾ, ਬਸ ਠੀਕ ਆ। ਬਾਕੀ ਤੁਸੀਂ ਕੋਲੇ ਆ ਕੇ ਦੇਖ ਸਕਦੇ ਹੋ ਬਾਈ ਜੀ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਿੰਗ ਇੱਕ ਵਾਰੀ ਫੇਰ ਚੈੱਕ ਕਰ ਲਓ, ਜਮਾਂ ਰੁਪਈਆ ਨਹੀਂ ਲੰਘਦਾ ਜਿਵੇਂ ਕਹਿੰਦੇ ਹੁੰਦੇ ਆ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਵੇਖਣ ਲਈ ਤੇ ਮੰਡੀਆਂ ਦਾ ਮੰਦਾ ਚੰਗਾ ਹਾਲ ਚਾਲ ਵੇਖਣ ਲਈ ਬਾਈ ਜੀ ਪੇਜ ਨੂੰ ਕਰ ਲਓ ਫੋਲੋ। ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜਾਂ ਤੇ ਲਾਈਵ ਹੁੰਨੇ ਹੁੰਨੇ ਆ ਆਪਾਂ ਸਾਢੇ ਅੱਠ ਵਜੇ, ਨੌ ਵਜੇ ਤਕਰੀਬਨ। ਤੇ ਸਾਰਾ ਹਾਲ ਚਾਲ ਮੰਦਾ ਚੰਗਾ ਤੁਹਾਨੂੰ ਮੰਡੀਆਂ ਦਾ ਵੀ ਦੱਸਦੇ ਰਹਿੰਦੇ ਆ ਤੇ ਬਹੁਤ ਚੰਗੀਆਂ ਝੋਟੀਆਂ ਦਿਖਾਉਂਦੇ ਰਹਿੰਦੇ ਆ। ਨਿੱਤ ਨਵੀਆਂ ਵੀਡੀਓ ਆਉਂਦੀਆਂ ਪੇਜ ਤੇ ਪਾਉਂਦੇ ਰਹਿੰਦੇ ਆ। Bega Sidhu Farm ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ ਬਾਈ ਜੀ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।